ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਤੇ Chhiniwal Kalan Dairy Farm ਤੇ। ਹਾਂਜੀ, ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲੇ ਨਾਲ ਲੱਗਿਆ ਘੰਟੀ ਦਾ ਬੈਲ ਆਈਕਨ ਦਬਾ ਲਓ, ਜਿਹੜੀ ਹਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਹਾਂਜੀ ਵੀਰੋ, ਅੱਜ ਆਪਾਂ ਆਪਣੇ ਫਾਰਮ ਤੋਂ ਜਰਸੀ ਗਾਈਆਂ ਦੀ ਵੀਡੀਓ ਲੈ ਕੇ ਤੁਹਾਡੇ ਹਾਜ਼ਰ ਹੋਏ ਆ ਜੀ। ਤੇ ਅੱਜ ਆਪਣੇ ਕੋਲੇ 16 ਨਗ ਆ ਵੀਰੇ ਜਰਸੀ ਵਹਿੜਾਂ ਦੇ ਵਿਕਾਊ, ਵਿੱਚ ਵੱਡੀਆਂ ਵਹਿੜਾਂ ਵੀ ਨੇ ਜੀ, ਚੰਗੀਆਂ 20 ਲੀਟਰ ਤੋਂ ਪਲੱਸ ਵਾਲੀਆਂ, ਤੇ ਕਿਸਾਨ ਵੀਰੋ ਵਿੱਚ ਥੋੜੇ ਜਿਹੇ ਦਰਮਿਆਨੇ ਕੱਦ 'ਚ ਵੀ ਨੇ ਜੀ। ਤੇ ਆਪਾਂ ਵੀਰੇ ਜਰਸੀ ਦੀ ਬਰੀਡ ਤੇ ਕੰਮ ਕਰਦੇ ਆਂਗੇ। ਹਰ ਵਕਤ ਆਪਣੇ ਕੋਲੇ ਜਾਣੀ ਦੀ 14-15 ਜਾਨਵਰ ਵਿਕਾਊ ਹੁੰਦੇ ਆ ਜਰਸੀ ਦੇ ਵੀਰ ਜੀ, ਤੇ ਜਾਇਜ਼ ਭਾਅ 'ਚ ਦਿੰਨੇ ਆਂਗੇ। ਤੇ ਵਪਾਰੀ ਵੀਰ ਕੋਈ ਮਾਲ ਲੈ ਕੇ ਜਾਂਦਾ, ਆਪਾਂ ਛੱਡ ਕੇ ਦਿੰਨੇ ਆ ਵੀਰ ਜੀ। ਤੇ ਪਸ਼ੂ ਵਧੀਆ ਜਿੰਦ ਜਾਨ ਵਾਲਾ ਲਈਦਾ ਜੀ। ਤੇ ਤੁਹਾਨੂੰ ਪਸ਼ੂਆਂ ਦੇ ਰੇਟ ਦੱਸ ਦਿਆਂਗੇ ਵੀਰ ਜੀ। ਤੇ ਆਹ ਵਹਿੜ ਆ ਗਈ ਵੀਰੇ, ਇਹਦਾ 32,000 ਰੁਪਈਆ ਰੇਟ ਆ ਜੀ, ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣੀ ਹੋਵੇ। ਤੇ ਤੋਰ ਕੇ ਵੀਰੇ ਤੁਹਾਨੂੰ ਜੇ ਵੀਡੀਓ 'ਚ ਨਹੀਂ ਦਿਖਾ ਸਕਦੇ ਤੇ ਥੋੜੇ ਜਾਨਵਰ ਵੱਧ ਆ ਕਿ ਉੱਦਾਂ ਕੋਈ ਗੱਲ ਨਹੀਂ, ਕੋਈ ਬੰਦਾ ਇੱਧਰੋਂ ਕਹੂਗਾ ਤਾਂ ਕੱਲੀ ਕੱਲੀ ਵਹਿੜ ਤੋਰ ਕੇ ਅਸੀਂ ਅਗਲੇ ਨੂੰ WhatsApp ਤੇ ਭੇਜ ਸਕਦੇ ਹਾਂ ਜੀ। ਅਗਲੀ ਵੀਡੀਓ ਤੋਰ ਕੇ ਦਿਖਾ ਦਿਆਂਗੇ ਜੀ। ਤੇ ਇਦੂੰ ਗਾਂਹ ਵਾਲੀ ਵੀਰੇ ਵਹਿੜ ਆ ਗਈ, ਤੇ ਇਹ ਥੋੜੀ ਜਿਹੀ ਕੱਚੀ ਆ, ਇਹਦਾ ਫੋਨ ਤੇ ਰੇਟ ਹੋਊਗਾ ਜੀ। ਤੇ ਆ ਵੀਰੇ ਪਲੂਣ ਵੱਛੀ ਆ ਗਈ, ਦੋ ਦੰਦ ਆ ਜੀ, ਤੇ ਇਹਦਾ ਵੀਰ ਜੀ 34,000 ਰੁਪਈਆ ਰੇਟ ਆ ਜੀ। ਤੇ ਥਣ ਲੇਵੇ ਦੀ ਵੀਰੇ ਸੁੱਚੀ ਆ, ਸਾਫ ਆ ਪੂਰੀ, ਮੂੰਹ ਮੱਥੇ ਦੀ ਆ ਦੇਖੋ ਪੂਰੀ ਸੋਹਣੀ ਹੈਗੀ, ਬਰੀਡ ਚ ਆ ਗਈ, ਤੇ ਠੰਡੀ ਠੁੰਡੀ ਸੀਲ ਚੰਗੀ ਆ ਵੀਰ ਜੀ। ਤੇ ਇਦੋਂ ਅੱਗੇ ਆ ਗਈ ਵੀਰੇ ਕਾਲ ਥੋੜੀ ਜਿਹੀ ਬਲੈਕ ਕਲਰ ਚ ਵਹਿੜ ਪੈਂਦੀ ਆ, ਹੈ ਜਰਸੀ ਆ ਕ੍ਰਾਸ ਚ, ਤੇ ਇਹਦੀ ਵੀ 32,000 ਰੁਪਈਆ ਕੀਮਤ ਆ ਜੀ। ਆਹ ਦੇਖ ਸਕਦੇ ਹੋ ਜੀ, ਥਣ ਲੇਵੇ ਦੀ ਇਹ ਵੀ ਸੁੱਚੀ ਹੈਗੀ, ਥੋੜੀ ਜਿਹੀ ਕੱਚੀ ਹੈਗੀ। ਤੇ ਆਹ ਵਹਿੜ ਕੱਚੀ ਹੈ ਜੀ, ਇਹਦਾ ਅਗਲੀ ਵੀਡੀਓ 'ਚ ਰੇਟ ਦੱਸਾਂਗੇ ਵੀਰ ਜੀ। ਤੇ ਇੱਧਰ ਆ ਗਈਆਂ ਵੀਰੇ ਵੱਡੀਆਂ ਵਹਿੜਾਂ, ਪੰਜਾਬ ਵਾਲੀਆਂ ਵੱਡੀਆਂ ਜਰਸੀਆਂ ਆ ਗਈਆਂ ਜੀ। ਇਹ ਦੇਖ ਸਕਦੇ ਹੋ ਵੀਰੇ, ਥਣ ਲੇਵਾ ਬਹੁਤ ਦੂਰ ਆ, ਕੱਲਾ ਕੱਲਾ ਥਣ ਪਿਆ ਵੀਰੇ ਗਿੱਠ ਗਿੱਠ ਤੇ। ਤੇ ਕਿਆ ਬਾਤਾਂ, ਥੱਲਿਓਂ ਵੀਰੇ ਲੇਵਾ ਬਣਾਉਂਦੀ ਤੁਰੀ ਆਉਂਦੀ ਹੈਗੀ। ਤੇ ਲੇਵਾ ਹਜੇ ਪੋਲਾ ਪਾਲਾ ਬਹੁਤ ਪਿਆ, ਇੱਕ ਹਫ਼ਤਾ ਦਾ ਸੂਣ ਦੇ ਵਿੱਚ ਬਾਕੀ ਆ ਜੀ। ਤੇ ਇਹਦਾ ਵੀਰ ਜੀ 46,000 ਰੁਪਈਆ ਰੇਟ ਆ ਜੀ, 46,000 ਰੁਪਏ ਰੇਟ ਆ। ਮਿਲਕ ਵੈਨ ਥੱਲੇ ਚੰਗੀ ਜਾਂਦੀ ਪਈ ਆ ਜੀ। ਇਹ ਤੋਂ ਅੱਗੇ ਆ ਜਾਓ, ਇਹ ਵੀ ਵੀਰੇ ਪੰਜਾਬ ਵਾਲੀ ਵੱਡੀ ਜਰਸੀ ਆ ਜੀ, ਇਹਦਾ ਵੀ 46,000 ਰੁਪਈਆ ਰੇਟ ਆ ਜੀ। ਮਿਲਕ ਵੈਨ ਇਹਦੀ ਵੀ ਚੰਗੀ ਜਾਂਦੀ ਪਈ ਆ, ਥਣ ਵਧੀਆ ਮੋਟਾ ਮੋਟਾ ਗੁੱਲੇ ਵਾਲਾ ਲੱਗਿਆ ਜੀ, ਤੇ ਥੱਲੇ ਪੋਲੀ ਪਾਲੀ ਬਹੁਤ ਆ, ਬਣੂ ਚੰਗੀ ਜੀ। ਠੰਡੀ ਸੀਲ ਇਹ ਵੀ ਬਹੁਤ ਚੰਗੀ ਆ ਜੀ।
ਤੇ ਇਦੋਂ ਅੱਗੇ ਵੀ ਵੀਰੇ ਵੱਡੀ ਪੰਜਾਬ ਵਾਲੀ ਜਰਸੀ ਵੱਡੀ ਵੈੜ ਆ ਜੀ, ਇੱਕ ਹਫ਼ਤੇ ਦੀ ਕੱਚੀ ਆ। ਤੇ ਇਹਦਾ ਵੀ ਵੀਰ ਜੀ 46,000 ਰੁਪਿਆ ਰੇਟ ਆ ਜੀ। ਮੂੰਹ ਮੱਥੇ ਦੀ ਕੁਆਲਿਟੀ ਬਹੁਤ ਚੰਗੀ ਹੈ ਇਹਦੀ, ਵਧੀਆ ਜਾਤ ਬਰੀਡ ਦੇ ਵਿੱਚ ਪੈਂਦੀ ਹੈ ਵੀਰੇ, ਠੰਡੀ ਸੀਲ ਚੰਗੀ ਆ। ਇਦੋਂ ਅੱਗੇ ਆ ਗਈ ਥੋੜਾ ਜਿਹਾ ਕੱਦ ਦਰਮਿਆਨਾ ਜਿਉਂ, ਬੱਸੀ ਗੋਲ ਚੰਗੀ ਆ, ਥੱਲੋਂ ਬਣੀ ਬੁਣੀ ਚੰਗੀ ਆ, 5 ਕੁ ਦਿਨ ਦੀ ਕੱਚੀ ਆ ਜੀ। ਇਹ ਵੀ 20 ਲੀਟਰ ਦੀ ਮਾਲਕਣ ਨਿਕਲੂ ਚੰਗੀ ਤਰ੍ਹਾਂ ਵੀਰੇ। ਤੇ ਇਹਦਾ 42,000 ਰੁਪਿਆ ਰੇਟ ਆ ਜੀ। ਤੇ ਇਦੋਂ ਅੱਗੇ ਵੀਰੇ ਆ ਗਈ ਇਹ ਵੈੜ, ਤੁਹਾਨੂੰ ਤੋਰ ਕੇ ਦਿਖਾਉਣੇ ਆ ਕਿ ਦੋ ਦੰਦ ਬੱਸੀ ਆ ਵੀਰੇ, ਫਾਰਮ ਦੀ ਜਿੰਦ ਜਾਨ ਆ ਗਈ, ਬਹੁਤ ਠੰਡੀ ਸੀਲ ਆ, ਕੱਦ ਵੇਲ ਦਾ ਵੀਰੇ ਲੇਖਾ ਹੀ ਮੁੱਕਿਆ ਪਿਆਗਾ। ਤੇ ਮਿਲਕ ਵੇਨ ਵੀ ਚੰਗੀ ਜਾਂਦੀ ਪਈ ਆ, ਨਾੜਾਂ ਨੂੜਾਂ ਅਡਰ ਤੇ ਚੰਗੀਆਂ ਦਿਖਾਈ ਦਿੰਦੀਆਂ ਨੇ। ਇਹ ਬੱਸੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਵੀਰ ਜੀ। ਤੇ ਇਹਦੇ ਸੈਕਸਡ ਸੀਮਨ ਲੱਗਿਆ ਹੈਗਾ ਅੱਗੇ ਵਧੀਆ, ਉਹ ਵੀ ਤੁਹਾਨੂੰ ਪ੍ਰੋਪਰ ਰਿਕਾਰਡ ਦੇ ਦਿਆਂ ਕਿਸੇ ਵੀਰ ਨੇ ਖਰੀਦਣੀ ਹੋਵੇ। ਤੇ ਇਹ ਬੱਸੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਜੀ। ਆ ਤੋਰਦੇ ਆ ਇਹਨੂੰ ਵੀਰੇ, ਪੂਰੀ ਹੁੰਦੜ ਹੇਲ ਬੱਸੀ ਆ ਗਈ, ਲਹੂ ਲਹੂ ਚੰਗਾ ਵਧੀਆ, ਜਿੰਦ ਜਾਨ ਵਾਲੀ ਪਲੀ ਵੀ ਬੱਸੀ ਆ ਜੀ। ਤੇ ਵੀਰੇ ਫਾਰਮ ਦੇ ਵਿੱਚੋਂ ਬੱਸੀ ਆਈ ਆ, ਵੀਰਾਂ ਦੀ ਪੂਰੀ ਮਿਹਨਤ ਕਰੀ ਵੀ ਆ ਜੀ। ਤੇ ਇੱਕ ਹਫ਼ਤੇ ਦੀ ਕੱਚੀ ਆ ਵੀਰੇ, ਲੇਵੇ ਲੂਵੇ ਦਾ ਕੋਈ ਰਿਕਾਰਡ ਮੁੱਕਿਆ ਪਿਆ ਹੈਗਾ, ਇੱਕ ਹਫ਼ਤੇ ਤੱਕ ਇਹਨੇ ਪੂਰੀ ਬਣ ਜਾਣਾ ਵਧੀਆ ਜੀ। ਤੇ ਫੇਸ ਕੁਆਲਿਟੀ ਦਿਖਾ ਦੇ, ਕੁਆਲਿਟੀ ਬਹੁਤ ਚੰਗੀ ਆ ਵੀਰੇ, ਮੂੰਹ ਮੱਥੇ ਦੀ ਬੋਦੀ ਵਾਲੀਆਂ ਵਹਿੜਾਂ ਸਾਰੀਆਂ ਜੀ। ਤੇ ਇਦੋਂ ਅੱਗੇ ਵੀਰੇ ਦੂਜਾ ਸੂਆ ਵਹਿੜ ਆ ਗਈ, ਇਹ ਵੀ ਵਧੀਆ ਜਿੰਦ ਜਾਨ ਵਾਲੀ ਹੈ ਜੀ, ਹਫ਼ਤੇ ਦੀ ਕੱਚੀ ਹੈਗੀ, ਇਹ ਵੀ 20 ਲੀਟਰ ਦੀ ਮਾਲਕਣ ਨਿਕਲਣੀ ਆ ਵੀਰੇ। ਇਹਦਾ ਵੀ 46,000 ਰੁਪਿਆ ਰੇਟ ਆ ਜੀ। ਤੇ ਇਦੋਂ ਅੱਗੇ ਇੱਕ ਵੀਰੇ ਥੋੜੀ ਜਿਹੀ ਕੱਚੀ ਵਹਿੜ ਆ ਗਈ, ਉਹਦਾ ਕੋਈ ਗੱਲ ਨਹੀਂ, ਉਦੋਂ ਮੌਕੇ ਦੇ ਦੋ ਅਗਲੀ ਵੀਡੀਓ ਦੇ ਰੇਟ ਹੋ ਜਾਊਗਾ। ਹਾਂਜੀ ਵੀਰੋ, ਅੱਜ ਤੁਹਾਨੂੰ ਕੁਛ ਦੋ ਜਾਨਵਰ ਹੋਰ ਨੇ ਤੇ ਇੱਕ ਉਧਰ ਸੂਈ ਵੀ ਖੜੀ ਆ ਪਰੇ ਵਹਿੜ ਵੀਰੇ। ਤੇ ਕੁੱਲ ਆਪਣੇ ਕੋਲ ਜਰਸੀ ਵਹਿੜਾਂ ਦੇ ਅੱਜ 16 ਨਗ ਨੇ ਯਾਨੀ ਵਿਕਰੀ ਦੇ ਲਈ। ਤੇ 25,000 ਤੋਂ ਰੇਟ ਸ਼ੁਰੂ ਹੋ ਕੇ ਵੀਰੇ ਯਾਨੀ ਕਿ ਤੁਸੀਂ ਐ ਮੰਨੋ ਵੀ 46,000 ਰੁਪਏ ਤੱਕ ਰੇਟ ਹੈ। ਇਕੱਲੀ ਇੱਕ ਆ ਬੱਸੀ ਦਾ ਰੇਟ ਵੱਧ ਆ ਗਿਆ, ਇਹਦਾ ਉਦਾਂ ਹੋਊਗਾ, ਫੋਨ ਤੇ ਰੇਟ ਹੋ ਜਾਊਗਾ। ਤੇ ਜੇ ਮੇਰਾ ਕੋਈ ਵੀਰ ਚਾਹਵਾਨ ਹੋਵੇ ਤਾਂ ਆਪਣੇ ਨਾਲ ਜਿਵੇਂ ਮਰਜ਼ੀ ਸੰਪਰਕ ਕਰ ਸਕਦਾ ਵੀਰੇ, ਆਪਾਂ ਛੱਡ ਕੇ ਜਾਨਵਰ ਦੇਵਾਂਗੇ। ਤੇ ਬਾਕੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਵੀਰੇ ਆਪਣਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਆਪਣਾ ਚੈਨਲ ਨਵਾਂ ਚੈਨਲ ਬਣਾਇਆ ਹੈਗਾ Chhiniwal Kalan Dairy Farm. ਤੇ ਅੱਗੇ ਜਲਦ ਆਪਾਂ ਕਿਸੇ ਹੋਰ ਨਵੀਂ ਵੀਡੀਓ ਤੋਂ ਮਿਲਦੇ ਹਾਂ। ਧੰਨਵਾਦ ਜੀ।